ਸਰਬਜੀਤ ਝਿੰਜਰ ਨੇ ਨਾ ਇਹ ਬਿਆਨ ਦਿੱਤੇ ਆ, ਮਤਲਬ ਇਹ ਹੋਛਾਪਣਾ ਹੈ, ਇਹ ਹੋਛਾਪਣ ਚ ਬਿਆਨ ਨਹੀਂ ਦੇਣੇ ਚਾਹੀਦੇ ਬਾਈ ਜੀ ਇਹਨਾਂ ਨੂੰ, ਪਰ ਸ਼ਬਦਾਂ ਦੀ ਥੋੜੀ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਆ। ਤੁਸੀਂ ਆਪ ਦੇਖੋ, ਤੁਸੀਂ ਆਪਣੀ ਪਾਰਟੀ 'ਚ ਦਸ ਸਾਲ ਕੰਮ ਕੀਤਾ, ਇਹਨਾਂ ਨੇ ਸਰਕਾਰ ਚਲਾਈ ਆ, ਕਿੰਨੇ ਕਿੰਨੇ ਆਪਣੇ ਤਿਜੋਰੀਆਂ ਭਰੀਆਂ ਨੇ ਬਾਈ ਜੀ ਇਹਨਾਂ ਲੋਕਾਂ ਨੇ। ਅੱਜ ਇਹ ਸਾਨੂੰ ਬੋਲ ਰਹੇ ਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਹੋਛੇਪਣ 'ਚ ਗੱਲ ਕਰਦੇ ਨੇ ਬਾਜੀ। ਅਸੀਂ ਇਹ ਚੀਜ਼ਾਂ ਜਿਹੜੇ ਬੋਲਦੇ ਨੇ, ਇਹ ਸਾਡੇ ਪ੍ਰਧਾਨ ਜੀ ਬਾਰੇ ਬੋਲਦੇ ਨੇ, ਅਸੀਂ ਇਹਦੀ ਪੁਰਜੋਰ ਨਿੰਦਿਆ ਕਰਦੇ ਹਾਂ।
ਜਿਹੜੇ ਮਸਲੇ ਨੇ ਪੰਜਾਬ ਦੇ ਸੰਨ ਛਿਆਹਠ ਤੋਂ ਲਾ ਕੇ ਵੀ ਪਾਣੀ ਦਾ ਮਸਲਾ ਹੈ, ਉਹ ਨਹੀਂ ਕੋਈ ਹੱਲ ਹੋਇਆ, ਤੇ ਚੰਡੀਗੜ੍ਹ ਦਾ ਮਸਲਾ ਉਹ ਨਹੀਂ ਹੱਲ ਹੋਇਆ, ਤੇ ਹੋਰ ਜਿਹੜੇ ਜਿਹੜੇ ਅਮ, ਸਮੁੱਚੇ ਮਸਲੇ ਨੇ ਨਾ, ਨਾ ਬੇਰੁਜ਼ਗਾਰੀ ਦਾ ਨਹੀਂ ਹੋਇਆ ਤੇ ਨਸ਼ਿਆਂ ਦਾ ਨਹੀਂ ਹੋਇਆ, ਕੋਈ ਮਸਲਾ ਕਿਤੇ ਹੱਲ ਨਹੀਂ ਹੋਇਆ। ਤੇ ਇਹ ਮੋਰਚੇ ਜ਼ਰੂਰ ਲਾਉਂਦੇ ਰਹੇ ਨੇ, ਬੰਦੀ ਸਿੰਘ ਦਾ ਮੋਰਚਾ ਲੱਗਿਆ, ਉਹ ਉਹ ਕੁਛ ਨਹੀਂ ਹੋਇਆ। ਇਹ ਇਹ ਸਭ ਜਾਂਦੇ ਰਹੇ ਨੇ, ਸਗੋਂ ਡਰਾਮੇ ਕਰਦੇ ਰਹੇ ਨੇ। ਕਰਨੈਲ ਸਿੰਘ ਪੰਜੋਲੀ ਬੈਠੇ ਨੇ ਜੀ, ਉਹਨਾਂ ਦੀ ਗੱਲ ਕਹੀ ਸੀ, ਅਸੀਂ ਪੰਜ ਬੰਦੇ ਗਏ ਸੀ ਮਨਮੋਹਨ ਸਿੰਘ ਕੋਲ ਕਿ ਬੰਦੀ ਸਿੰਘ ਛੱਡ ਦਿਓ। ਉਹਨਾਂ ਚਾਰ ਬੰਦੇ ਜੇ ਹੈਗੇ, ਜਿਹਦੇ ਵਿੱਚ ਰਜਿੰਦਰ ਮਹਿਤਾ ਹੈ, ਸੁਖਦੇਵ ਸਿੰਘ ਭੌਰ ਨੇ ਤੇ ਗੁਰਮੀਤ ਖਰੜਾ ਹੈ ਤੇ ਮੱਕੜ ਸਾਹਿਬ ਚਲੇ ਗਏ। ਤੇ ਮਨਮੋਹਨ ਸਿੰਘ ਕਹਿੰਦਾ ਵੀ ਇਹ ਤਾਂ ਪਿਓ ਪੁੱਤ ਕਹਿ ਗਏ ਨੇ ਕਿ ਇਹ ਨਹੀਂ ਛੱਡਣੇ ਹੈਗੇ।
ਪਿਓ ਪੁੱਤ ਕੌਣ ਜੀ?
ਸੁਖਬੀਰ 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 ਬਾਦਲ ਤੇ ਬੜਾ ਬਾਦਲ ਸਾਹਿਬ, ਜਿੰਨੇ ਮਤਲਬ ਨਾ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਇੱਕ ਬਸ ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ ਹੈਗਾ, ਔਰ ਜੇ ਕੋਈ ਪੈਸੇ ਨਹੀਂ ਹੁੰਦਾ ਤਾਂ ਉਹਨੂੰ ਉਹਦਾ ਕੰਮ ਨਹੀਂ ਕਰਦੇ ਹੈਗੇ। ਤੇ ਉਸ ਤੋਂ ਵੱਡੇ ਸਬੂਤ ਹੋਰ ਨੇ, ਵਿਜੇ ਸਿੰਗਲਾ ਫੜਿਆ ਗਿਆ ਤੇ ਰਮਨ ਅਰੋੜਾ ਫੜਿਆ ਗਿਆ, ਐਮਐਲਏ ਸੀਗੇ ਉਹ।
ਐਮਐਲਏ ਸੀ।
ਤੇ ਉਦੋਂ ਵੱਡੇ ਸਬੂਤ ਕੀ ਹੋ ਸਕਦੇ ਨੇ?
ਇਹਨਾਂ ਨੇ ਮੰਤਰੀ ਫੜੇ ਗਏ,
ਜਿਹੜੇ ਮੰਤਰੀ ਫੜੇ ਗਏ, ਫਿਰ ਉਦੋਂ ਵੱਡੇ ਕੀ ਸਬੂਤ ਹੋ ਜਾਂਦੇ ਨੇ?
ਸਾਡਾ ਜਿਹੜਾ ਯੂਥ ਆ, ਯੂਥ ਸਾਡਾ ਬਾਹਰ ਨੂੰ ਬਹੁਤ ਜਾ ਰਿਹਾ। ਉਹਨੂੰ ਤਕਰੀਬਨ ਬਾਹਰ ਜਾਣ ਦਾ ਵੀ ਕਾਰਨ ਕੀ ਹੈ? ਜੇ ਸਰਕਾਰ ਦੀ ਨੀਤੀਆਂ ਚੰਗੀਆਂ ਹੁੰਦੀਆਂ ਤਾਂ ਉਰੇ ਉਹ ਕੰਮ ਕਰਦੇ, ਸਾਡੇ ਉਰੇ ਬਜ਼ੁਰਗ ਮਾਪੇ ਨਾ ਉਰੇ ਰੁਲਦੇ। ਜੇ ਉਹ ਉਰੇ ਕੰਮ ਕਰਦੇ, ਸਰਕਾਰ ਨੀਤੀ ਵਧੀਆ ਕੰਮ ਕਰ ਰੁਜ਼ਗਾਰ ਦਿੰਦੀ ਤਾਂ ਉਰੇ ਵਧੀਆ ਕੰਮ ਕਾਰ ਕਰਦੇ, ਉਹ ਨਾ ਬਾਹਰ ਜਾਂਦੇ ਉਹ। ਹੁਣ ਜੇ ਬਾਹਰ ਚਲੇ ਗਏ ਨਾ, ਉੱਥੇ ਉਹਨਾਂ ਦੀ ਬਾਹਰ ਵੀ ਦੁਰਦਸ਼ਾ ਹੋ ਰਹੀ ਆ ਤੇ ਇੱਥੇ ਵੀ ਦੁਰਦਸ਼ਾ ਮਾਪਿਆਂ ਦੀ ਹੋ ਰਹੀ ਆ।
ਪ੍ਰਧਾਨ ਜੀ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੀ ਪਾਰਟੀ ਦੀਆਂ ਜੋ ਐਕਟੀਵਿਟੀਜ਼ ਹੋਈਆਂ ਨੇ ਜੀ ਪਿਛਲੇ ਸਮੇਂ ਦੇ ਵਿੱਚ, ਤੇ ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ। ਕੀ ਸ- ਜਾਣਕਾਰੀ ਸਾਡੇ ਨਾਲ ਸ਼ੇਅਰ ਕਰੋਗੇ?
ਪਹਿਲਾਂ ਮੈਂ ਆਪਣੇ ਵੱਲੋਂ, ਸਰਦਾਰ ਮਨਦੀਪ ਸਿੰਘ ਬੋਪਾਰਾਏ ਵੱਲੋਂ, ਸਾਡੇ ਸਟੇਟ ਡੈਲੀਗੇਟ ਜਥੇਦਾਰ ਤਾਰਾ ਸਿੰਘ ਜੀ ਕਢਾਣੀ ਵੱਲੋਂ ਕਮਲ ਨਿਰਪੱਖ ਨੂੰ ਅਸੀਂ ਫਤਿਹ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸਾਡੀ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਵਿੱਚ ਜੀ ਸਾਡੇ ਜਥੇਦਾਰ ਸਿੰਘ ਸਾਹਿਬ ਸਰਦਾਰ ਹਰ- ਸਰਦਾਰ ਹਰਪ੍ਰੀਤ ਸਿੰਘ ਜੀ, ਉਹ ਬਹੁਤ ਹੀ ਮਤਲਬ ਕਹੀਏ ਤਾਂ ਸਤਿਕਾਰਯੋਗ ਸ਼ਖਸੀਅਤ ਨੇ ਸਾਡੇ। ਉਹਨਾਂ ਨੇ ਜੋ ਵੀ ਮਤਲਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਕੰਮ ਕਰ ਰਹੇ ਹਾਂ ਅਸੀਂ, ਔਰ ਉਹਨਾਂ ਦੀ ਜਿਹੜੀ ਚੋਣ ਕਰੀ ਗਈ ਆ, ਸਾਡੇ ਜਿਹੜੇ ਪੰਜ ਮੈਂਬਰੀ ਕਮੇਟੀ ਆ, ਜਿਵੇਂ ਕਿ ਸਰਦਾਰ ਮਨਪ੍ਰੀਤ ਸਿੰਘ ਏਆਲੀ, ਜਥੇਦਾਰ ਸੰਤਾ ਸਿੰਘ ਜੀ ਮੈਦਪੁਰੀ, ਇਕਬਾਲ ਸਿੰਘ ਜੀ ਝੁੰਦਾ, ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਤੇ ਬੀਬੀ ਸਤਵੰਤ ਕੌਰ ਜੀ ਵੱਲੋਂ ਬਹੁਤ ਹੀ ਮਤਲਬ ਨਿਰਪੱਖ ਵਧੀਆ ਚੋਣ ਕਰੀ ਉਹਨਾਂ ਨੇ। ਉਹਦੇ ਦੇ ਮੁਤਾਬਕ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਅਸੀਂ ਅਸੀਂ ਹਰ ਵਰਕ ਦਾ ਮਤਲਬ ਪਿੰਡਾਂ 'ਚ ਜਾ ਕੇ ਵੀ ਮੀਟਿੰਗਾਂ ਕਰ ਰਹੇ ਹਾਂ ਤੇ ਵਧੀਆ ਸੁਚਾਰੂ ਢੰਗ ਨਾਲ ਕਰ ਰਹੇ ਹਾਂ ਅਸੀਂ।
ਕਿਹੜੇ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ ਜੀ ਹਾਈ ਕਮਾਂਡ ਵੱਲੋਂ?
ਹਾਲ ਦੀ ਘੜੀ ਉਹਨਾਂ ਨੇ ਇਹ ਗੱਲ ਕਹੀ ਹੈ ਸਾਨੂੰ ਵੀ ਪਿੰਡਾਂ 'ਚ ਜਾ ਕੇ ਕਰੋ, ਤੁਸੀਂ ਜਾ ਕੇ ਪਿੰਡਾਂ 'ਚ ਜਾਓ, ਪਿੰਡਾਂ ਦੀਆਂ ਜੋ ਸਮੱਸਿਆਵਾਂ ਨੇ ਲੋਕਾਂ ਪ੍ਰਤੀ ਜੋ ਵੀ ਹੈਗੀਆਂ ਨੇ। ਅਸੀਂ ਬਹੁਤ ਹੀ ਲੱਕੀ ਹਾਂ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਹਰਪ੍ਰੀਤ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਮਤਲਬ ਜਿਹੜਾ ਸ- ਜਿਹੜੀ ਉਸ ਦੀ ਸ਼ਖਸੀਅਤ ਆ ਬਹੁਤ ਹੀ ਸਤਿਕਾਰਯੋਗ ਆ। ਉਹਨਾਂ ਦੀ ਸੀ ਸੁੱਚੀ ਕਾਰਵਾਈ ਮਤਲਬ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੰਮ ਚੱਲ ਰਿਹਾ ਸਾਡਾ, ਕਰ ਰਹੇ ਹਾਂ ਅਸੀਂ, ਬਹੁਤ ਵਧੀਆ ਕਰ ਰਹੇ ਹਾਂ ਕੰਮ ਅਸੀਂ ਉਹਨਾਂ ਦਾ।
ਮੀਟਿੰਗਸ ਚੱਲ ਰਹੀਆਂ ਨੇ ਜੀ?
ਮੀਟਿੰਗਾਂ ਦੀ ਪੂ- ਪੂਰੀਆਂ ਚੱਲ ਰਹੀਆਂ ਜੀ ਉਹਨਾਂ ਦੀਆਂ। ਸਾਡੇ ਸਾਰੇ ਜਿਹੜੇ ਮਤਲਬ ਹੈਗੇ ਨੇ ਸੀਨੀਅਰ ਸਾਡੇ ਪ੍ਰਧਾਨ ਜੀ ਨੇ, ਸਾਡੇ ਸਾਰੇ ਹੀ ਪਾਰਟੀ ਵਰਕਰ ਹੈਗੇ ਆ, ਉਹਨਾਂ ਦੀਆਂ ਮੀਟਿੰਗਾਂ ਦਿਨ ਚੱਲ ਰਹੀਆਂ ਮੀਟਿੰਗਾਂ ਉਹਨਾਂ ਦੀਆਂ।
ਤੇ ਏਜੰਡਾ ਕੀ ਹੁੰਦਾ ਜੀ ਮੀਟਿੰਗਾਂ ਦੇ ਵਿੱਚ? ਕੀ ਕਿਹਨਾਂ ਪੁਆਇੰਟਸ ਤੇ ਜਿਹੜੀ ਗੱਲਬਾਤ ਹੁੰਦੀ ਆ, ਤੁਹਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ?
ਉਹਨਾਂ ਨੇ ਵੱਧ ਤੋਂ ਸਾਨੂੰ ਇਹੀ ਗੱਲ ਕਹੀ ਆ ਵੀ ਵੱਧ ਤੋਂ ਵੱਧ ਤੁਸੀਂ ਪਿੰਡਾਂ 'ਚ ਜਾ ਕੇ ਮਤਲਬ ਪਬਲਿਕ ਨੂੰ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਗੈਰਾ ਉਹਨਾਂ ਦੀਆਂ ਹੈਗੀਆਂ ਸਾਰੀਆਂ ਉਹਨਾਂ ਸਮਝੋ, ਉਹਨਾਂ ਦੇ ਜਿਹੜੇ ਕ- ਹੈਗੇ ਆ ਮਤਲਬ ਦੁੱਖ ਸੁੱਖ ਉਹਨਾਂ ਦੇ ਹੈਗੇ, ਉਹਨਾਂ ਸ਼ਰੀਕ ਹੋਵੋ ਤੁਸੀਂ ਜਾ ਕੇ।
ਪ੍ਰਧਾਨ ਜੀ, ਥੋੜਾ ਜਿਹਾ ਡਿਟੇਲ 'ਚ ਦੱਸੋ ਜੀ, ਕਿਹੜੇ ਕਿਹੜੇ ਏਜੰਡੇ ਨੇ ਜੀ ਅ, ਤੁਹਾਨੂੰ ਅ, ਜਿਹੜੇ ਜਿਨ੍ਹਾਂ ਤੇ ਤੁਸੀਂ ਕੰਮ ਕਰ ਰਹੇ ਹੋ ਜੀ ਆਪਣਾ, ਉਹਦੇ ਬਾਰੇ ਦੱਸੋ।
ਏਜੰਡੇ ਤਾਂ ਬਾਜੀ ਬਹੁਤ ਨੇ ਸਾਡੇ, ਜਿਵੇਂ ਕਿ ਮੰਨ ਲਓ ਸਾਡਾ ਜਿਹੜਾ ਯੂਥ ਆ, ਯੂਥ ਸਾਡਾ ਬਾਹਰ ਨੂੰ ਬਹੁਤ ਜਾ ਰਿਹਾ। ਉਹਨੂੰ ਤਕਰੀਬਨ ਬਾਹਰ ਜਾਣ ਦਾ ਵੀ ਕਾਰਨ ਕੀ ਆ? ਜੇ ਸਰਕਾਰ ਦੀ ਨੀਤੀਆਂ ਚੰਗੀਆਂ ਹੁੰਦੀਆਂ ਤਾਂ ਉਰੇ ਉਹ ਕੰਮ ਕਰਦੇ, ਸਾਡੇ ਉਰੇ ਬਜ਼ੁਰਗ ਮਾਪੇ ਨਾ ਉਰੇ ਰੁਲਦੇ। ਜੇ ਉਹ ਉਰੇ ਕੰਮ ਕਰਦੇ, ਸਰਕਾਰ ਨੀਤੀ ਵਧੀਆ ਕੰਮ ਕਰ ਰੁਜ਼ਗਾਰ ਦਿੰਦੀ ਤਾਂ ਉਰੇ ਵਧੀਆ ਕੰਮ ਕਾਰ ਕਰਦੇ, ਉਹ ਨਾ ਬਾਹਰ ਜਾਂਦੇ ਉਹ। ਹੁਣ ਜੇ ਬਾਹਰ ਚਲੇ ਗਏ ਨੇ, ਉੱਥੇ ਉਹਨਾਂ ਦੀ ਬਾਹਰ ਵੀ ਦੁਰਦਸ਼ਾ ਹੋ ਰਹੀ ਆ ਤੇ ਇੱਥੇ ਵੀ ਦੁਰਦਸ਼ਾ ਮਾਪਿਆਂ ਦੀ ਹੋ ਰਹੀ ਆ। ਦੂਸਰਾ ਕੰਮ ਹੋ ਗਿਆ ਬਾਈ ਜੀ ਸਾਡੇ ਇੱਥੇ ਯਾਰ, ਜੇ ਨਸ਼ਾ ਵੜ ਗਿਆ, ਨਸ਼ਿਆਂ ਨੇ ਘਰ ਖਾਲੀ ਕਰਤੇ, ਘਰ ਵੀ ਐਸੇ ਖਾਲੀ ਕਰੇ, ਕਈ ਮਾਪਿਆਂ ਦੇ ਕੱਲੇ ਕੱਲੇ ਪੁੱਤ ਸੀ ਵਿਚਾਰੇ, ਉਹ ਘਰੋਂ ਉਜਾੜਤੇ। ਇਸ ਕਰਕੇ ਬਾਈ ਜੀ ਅਸੀਂ ਯੂਥ ਨੂੰ ਬਹੁਤ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਯੂਥ ਨੂੰ ਨਾਲ ਲੈ ਕੇ ਚੱਲਾਂਗੇ। ਅਸੀਂ ਸਾਡੀ ਅਸੀਂ ਪਾਰਟੀ ਵੱਲੋਂ ਵੀ ਅਸੀਂ ਮਤਲਬ ਬਹੁਤ ਉਪਰਾਲੇ ਕਰਾਂਗੇ ਅਸੀਂ ਹੁਣ। ਜਿਵੇਂ ਕਿ ਮੰਨ ਲਓ ਹੁਣ ਅਸੀਂ ਐਜੂਕੇਸ਼ਨ ਦੇ ਜਿਵੇਂ ਸਕੂਲਾਂ ਵਿੱਚ, ਪਿੰਡਾਂ ਦੇ ਵਿੱਚ ਟੀਚਰ ਨਹੀਂ ਹੈਗੇ।
ਪ੍ਰਧਾਨ ਜੀ, ਪੰਜਾਬ ਸਰਕਾਰ ਦੀ ਅਗਰ ਆਪਾਂ ਗੱਲ ਕਰਦੇ ਹਾਂ, ਮਾਨ ਸਾਹਿਬ ਤਾਂ ਬਹੁਤ ਕੰਮ ਕਰ ਰਹੇ ਨੇ ਜੀ ਨਸ਼ੇ ਵਿਰੁੱਧ। ਉਹ ਕਹਿੰਦੇ ਵੀ ਅਸੀਂ ਬੰਦ ਕਰ ਦਾਂਗੇ ਜੀ ਨਸ਼ਾ।
ਬਾਈ ਜੀ, ਨਸ਼ੇ ਬਾਰੇ ਤਾਂ ਗੱਲ ਸਰਕਾਰਾਂ ਬਹੁਤ ਕੁ ਕਹਿ ਰਹੀਆਂ ਨੇ, ਨਸ਼ੇ ਦਾ ਹੋ ਕੀ ਰਿਹਾ ਬਾਈ ਜੀ? ਸਾਰਾ ਝੂਠ ਝੂਠ ਅਸਮਾਨ ਬੋਲੀ ਜਾ ਰਹੇ ਆ। ਪਹਿਲਾਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀਗੇ ਸਾਡੀ ਤਾਂ ਚੱਪੇ ਚੱਪੇ ਤੇ ਨਿਗਾਹ ਜੀ, ਉਹਨਾਂ ਨੇ ਕੋਈ ਕੰਮ ਨਹੀਂ ਕਰਿਆ ਜੀ। ਚੱਪੇ ਚੱਪੇ ਨਿਗਾਹ ਹੁੰਦੀ ਤਾਂ ਜੀ ਐਡੇ ਕੰਮ ਕਾਹਨੂੰ ਹੁੰਦੇ ਜੀ? ਫਿਰ ਕਾਂਗਰਸ ਸਰਕਾਰ ਆਈ, ਕੈਪਟਨ ਸਾਹਿਬ ਸਰਕਾਰ ਆਈ, ਕੈਪਟਨ ਸਾਹਿਬ ਨੇ ਹੱਦੇ ਤੋੜਤੀ। ਝੂਠੀ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਹੱਥ 'ਚ ਫੜ ਕੇ ਸਹੁੰ ਖਾਧੀ ਵੀ ਮੈਂ ਨਸ਼ਾ ਲੱਕ ਤੋੜ ਦੂੰ ਚਾਰ ਹਫ਼ਤਿਆਂ 'ਚ। ਬਾਈ ਜੀ, ਉਹਨਾਂ ਤਾਂ ਜਮੀ ਇਹੋ ਜਿਹਾ ਕੰਮ ਕੀਤਾ ਬਾਈ ਜੀ, ਨਸ਼ੇ ਦਾ ਤੁਸੀਂ ਲੱਕ ਕੀ ਤੋੜਨਾ ਸੀ, ਘਰ ਘਰ ਨਸ਼ਾ ਪਹੁੰਚਾਤਾ ਬਾਈ ਜੀ। ਇਹ ਭਗਵੰਤ ਮਾਨ ਸਰਕਾਰ ਕਹਿੰਦੇ ਜੀ ਇਹ ਕੰਮ ਕਰ ਰਹੀ ਹੈ, ਕੰਮ ਕਾਹਦਾ ਕਰ ਰਹੀ ਹੈ ਜੀ ਬਾਈ ਜੀ? ਤਾਂ ਇਹ ਤਾਂ ਉਦੋਂ ਵੀ ਵਹਾਂ ਕਹਿ ਰਿਹਾ ਕੰਮ ਕਰ ਰਹੇ ਹਾਂ, ਵਰਕ ਕਰ ਰਹੇ ਹਾਂ ਜੀ। ਜਿਹੜੇ ਨਸ਼ੇ ਬੰਦੇ ਮੁੰਡੇ ਕਹਿ ਰਹੀ ਪੁਲਿਸ ਕਹਿ ਰਹੀ ਆ ਅਸੀਂ ਬੰਦੇ ਫ- ਸਾਨੂੰ ਦੱਸੋ ਜੀ, ਅਸੀਂ ਕੀ ਦੱਸੀਏ ਬਾਈ ਜੀ? ਪੁਲਿਸ ਨੂੰ ਪਤਾ ਵੀ ਕੌਣ ਕੌਣ ਨਸ਼ੇ ਕਰਦਾ, ਕੌਣ ਕੌਣ ਨਸ਼ੇ ਵੇਚ ਰਿਹਾ ਬਾਈ ਜੀ। ਜਿਹੜੇ ਤੇਰੇ ਮਾੜਾ ਮੋਟਾ ਖਾਂਦੇ ਪੀਂਦੇ ਆ ਉਹਨੂੰ ਚੱਕੀ ਜਾ ਰਹੀ ਆ, ਜਿਹੜੇ ਵੇਚ ਰਹੇ ਉਹਨਾਂ ਨੂੰ ਫੜ ਨਹੀਂ ਰਹੀ ਬਾਈ ਜੀ ਪੁਲਿਸ ਨੂੰ, ਉਹਨਾਂ ਨੂੰ ਕੁਛ ਕਰ ਨਹੀਂ ਰਹੀ ਹੈਗੀ ਜੀ। ਇਸ ਕਰਕੇ ਸੋ ਬਾਈ ਜੀ ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਇਹ ਸਰਕਾਰ ਨਸ਼ੇ ਵਿੱਚ ਵੀ ਫੇਲ ਹੋ ਗਈ ਆ। ਪਹਿਲਾਂ ਦੂਜੀਆਂ ਸਰਕਾਰਾਂ ਫੇਲ ਹੋ ਗਈਆਂ ਜੀ, ਹੁਣ ਇਹ ਵੀ ਫੇਲ ਹੋ ਗਈ ਆ। ਇਹਨੇ ਵੀ ਕੋਈ ਵਧੀਆ ਪਿੱਟ- ਮਤਲਬ ਕੋਈ ਪੁੱਟ ਆਊਟ ਨਹੀਂ ਕੀਤੀ ਕੰਮ।
ਪ੍ਰਧਾਨ ਜੀ, ਅਗਰ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ ਜੀ, ਮਾਨ ਸਰ ਮਾਨ ਸਰਕਾਰ ਵੱਲੋਂ WhatsApp number ਜਾਰੀ ਹੋਏ ਨੇ ਜੀ, ਈਮੇਲਸ ਜਾਰੀ ਹੋਈਆਂ ਨੇ, ਵੈਬਸਾਈਟਾਂ ਜਾਰੀ ਹੋਈਆਂ ਨੇ ਵੀ ਨਸ਼ੇ ਦਾ ਲੱਕ ਤੋੜਨ ਵਾਸਤੇ।
ਬਾਈ ਜੀ, ਜਿਹੜੇ ਇਹਨਾਂ ਨੇ WhatsApp ਪਰ WhatsApp website ਚਲਾਈਆਂ ਨੇ, ਉਹ ਤਾਂ ਬਾਈ ਜੀ ਇੱਕ ਫਾਰਮੈਲਿਟੀ ਆ, ਡਰਾਮੇਬਾਜ਼ੀ ਵੀ ਕਰਨੀ ਆ ਲੋਕਾਂ ਨੇ ਬਾਈ ਜੀ। ਬਾਕੀ ਦੂਜੀ ਗੱਲ ਤੁਸੀਂ ਜਾਣਦੇ ਹੋ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਜੀ, ਇਹ ਆਪ ਕਮੇਡੀਅਨ ਰਹੇ ਨੇ, ਡਰਾਮੇਬਾਜ਼ ਨੇ ਬਾਈ ਜੀ। ਇਹ ਇਹਨੇ ਡਰਾਮੇ ਕਰ ਕਰਕੇ ਇੱਥੇ ਤੱਕ ਪਹੁੰਚੇ ਨੇ ਬਾਈ ਜੀ ਇਹ, ਤਾਂ ਹੀ ਬਾਕੀ ਵੱਡੇ ਲੀਡਰਾਂ ਖੁੱਡੇ ਨਾਲ ਲਾ ਕੇ ਇੱਥੇ ਪਹੁੰਚ ਗਏ ਨੇ ਲੋਕ। ਬਾਕੀ ਪੁਲਿਸ ਨੂੰ ਸਭ ਗੱਲ ਦਾ ਪਤਾ, ਪੁਲਿਸ ਨੇ ਵੀ ਬਾਈ ਜੀ ਕੀ ਕਰੇ, ਪੁਲਿਸ ਵੀ ਵਿਚਾਰੀ ਐਸੇ ਕੇ ਮੰਨੀ ਹੋਈ ਆ ਵੀ ਪੁਲਿਸ ਨੂੰ ਕੰਮ ਨਹੀਂ ਕਰਨ ਦਿੰਦੇ ਲੋਕ। ਜਿਹੜੇ ਨਾਲ ਚੇਅਰਮੈਨ ਐਮਐਲਏ ਬੈਠੇ ਆ, ਉਹਨਾਂ ਨੂੰ ਵੀ ਚਾਹੀਦਾ ਆ ਕੇ ਉੱਥੇ ਬਹਿੰਦੇ ਆ, ਉਹ ਵਿਚਾਰੀ ਪੁਲਿਸ ਵੀ ਕੀ ਕਰੇ ਉੱਥੇ, ਉਹ ਵੀ ਵਿਚਾਰੀ ਆ ਕੰਮ ਕਰਨ ਲੱਗਦੀ ਆ ਤਾਂ ਇਹ ਲੋਕ ਰੋਕ ਜਾ- ਰੋਕ ਦਿੰਦੇ ਆ।
ਬਾਕੀ ਬਾਈ ਜੀ ਕੀ ਨਾ ਪਤਾ ਪੁਲਿਸ ਨੂੰ ਵੀ ਸਭ ਕੁਝ ਹੁੰਦਾ, ਚੱਪੇ ਚੱਪੇ ਦਾ ਪਤਾ ਹੁੰਦਾ। ਜਿਵੇਂ ਹੁਣ ਤੁਸੀਂ ਦੇਖਿਆ ਪਿੱਛੇ ਜੇ ਖਬਰਾਂ ਆਈਆਂ ਸੀਗੀਆਂ, ਬਠਿੰਡੇ ਜ਼ਿਲ੍ਹੇ ਵਿੱਚ ਵੀ ਆਈਆਂ ਸੀਗੀਆਂ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਲੋਕ ਆਹ ਨਸ਼ਾ ਵੇਚਦਾ, ਤਾਂ ਪੁਲਿਸ ਨੂੰ ਕਿਉਂ ਨਹੀਂ ਪਤਾ ਵੀ ਨਸ਼ਾ ਵਿਕ ਰਿਹਾ? ਜਦ ਲੋਕ ਪਤਾ ਲੱਗ ਗਿਆ ਵੀ ਇਹ ਕੰਮ ਕਰ ਰਹੇ ਆ ਤਾਂ ਹੋ ਕੀ ਰਿਹਾ ਨਾ, ਸਿਸਟਮ ਕੀ ਆ। ਜਿਵੇਂ ਕਿ ਬਾਈ ਜੀ ਨਾ ਪਿੱਛੇ ਜਿਹੇ ਇੱਕ ਖਬਰ ਆਈ ਸੀਗੀ, ਅਸੀਂ ਪੜ੍ਹੀ ਵੀ ਆ, ਸੁਣੀ ਵੀ ਆ ਮੋਬਾਈਲ ਦੇ ਉੱਪਰ। ਇੱਕ ਵਿਚਾਰਾ ਫੌਜੀ ਸੀਗਾ, ਉੱਥੇ ਨਾ ਪੁਲਿਸ ਨੂੰ ਜਾ ਕੇ ਸਾਰੀ ਸੂਚਨਾ ਦੱਸੀ ਵੀ ਐਂ ਕਰਕੇ ਨਸ਼ਾ ਵਿਕ ਰਿਹਾ। ਜੇ ਨਸ਼ਾ ਵਿਕ ਰਿਹਾ ਸੀ ਬਾਈ ਜੀ, ਲੋਕ ਹੁਣ ਉਹ ਵਿਚਾਰਾ ਘਰ ਨਹੀਂ ਪਹੁੰਚਿਆ, ਜਾਨੋਂ ਵਿਚਾਰੇ ਦਾ ਕੀ ਨਾ ਆਉਂਦੇ ਇਹ ਨਸ਼ੇ ਸੌਦਾਗਰ ਸੀਗੇ, ਉਹਨਾਂ ਵਿਚਾਰਿਆਂ ਕੁੱਟ ਕੁੱਟ ਲੱਤਾਂ ਤੋੜਤੀਆਂ ਉਹਦੀਆਂ, ਬੁਰਾ ਹਾਲ ਕਰਤਾ ਬਾਈ ਜੀ। ਲੋਕ ਡਰਨ ਲੱਗ ਗਏ ਸੀ ਤੋਂ, ਲੋਕ ਪੁਲਿਸ ਨੂੰ ਸੂਚਨਾ ਦੇਣ ਤੋਂ ਵੀ ਡਰਨ ਲੱਗ ਗਏ। ਅਸੀਂ ਕਰੀਏ ਕੀ? ਨਸ਼ੇ ਦੇ ਮਤਲਬ ਕੱਲੇ ਕੱਲੇ ਘਰ ਦੇ ਚਿਰਾਗ ਨੇ ਬਾਈ ਜੀ। ਅਸੀਂ ਤਾਂ ਸਰਕਾਰ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਬਾਈ ਜੀ ਵੀ ਭਗਵੰਤ ਮਾਨ ਜੀ ਮਾੜਾ ਜਿਹਾ ਰਹਿਮ ਕਰੋ, ਕੱਲੇ ਕੱਲੇ ਪੁੱਤ ਨੇ। ਪਹਿਲਾਂ ਸਰਕਾਰ ਕਾਂਗਰਸ ਸਰਕਾਰ ਸੀ, ਉਹਨੇ ਲੋਕਾਂ ਦਾ ਬਹੁਤ ਖੂਨ ਚੂਸ ਲਿਆ, ਬਹੁਤ ਖੂਨ ਪੀ ਲਿਆ। ਹੁਣ ਤੁਸੀਂ ਮਾੜਾ ਜਿਹਾ ਸੀਰੀਅਸ ਹੋ ਕੇ ਗੱਲ ਕਰੋ, ਪੁਲਿਸ ਨੂੰ ਤੁਸੀਂ ਨਾ ਇੰਨਾ ਵੀ ਉਹ ਤੰਗ ਨਾ ਕਰੋ ਵੀ ਉਹਨਾਂ ਦਾ ਕੰਮ ਕਰਨ ਦਿਓ। ਪੁਲਿਸ ਆਪਣਾ ਇਮਾਨਦਾਰੀ ਨਾਲ ਕੰਮ ਕਰਦੀ ਰਹੋ ਨਾ ਬਾਈ ਜੀ, ਤਾਂ ਤਕਰੀਬਨ ਤੇ ਇਹ ਲਓ ਵੀ ਜੇ ਨਸ਼ਾ ਲੋਕ ਵੇਚਦੇ ਨੇ ਉਹਨਾਂ ਦਾ ਬਾਈ ਜੀ ਆਪੇ ਸਫਾਇਆ ਕਰ ਦੂ ਪੁਲਿਸ। ਹੱਥ ਨਾ ਬੰਨੋ ਬਾਈ ਜੀ ਉਹਨਾਂ ਲੋਕਾਂ ਦੇ, ਇੰਨੀ ਕੁ ਮੇਰੀ ਗੁਜ਼ਾਰਿਸ਼ ਆ।
ਬੋਪਾਰਾਏ ਸਾਹਿਬ, ਇਨੀ ਦਿਨੀ ਇੱਕ ਬਿਆਨ ਬਹੁਤ ਵਿਵਾਦਿਤ ਜਿਹੜਾ ਚੱਲ ਰਿਹਾ ਜੀ, ਸਰਬਜੀਤ ਝਿੰਜਰ ਜਿਹੜੇ ਯੂਥ ਅਕਾਲੀ ਦਲ ਦੇ ਅਹੁਦੇਦਾਰ ਨੇ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਬਾਈ ਜੀ ਮੈਂ ਨਾ ਇਸ ਬਾਰੇ ਇੱਕ ਇਹ ਗੱਲ ਕਹਿਣੀ ਚਾਹੁੰਦਾ ਵੀ ਵੈਸੇ ਤਾਂ ਵੈਸੇ ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦੇ ਪ੍ਰਧਾਨ ਨੇ, ਵਧੀਆ ਪੜ੍ਹੇ ਲਿਖੇ ਨੇ, ਗੁਰਸਿੱਖ ਬੰਦੇ ਨੇ ਯਾਰ, ਉਹਨਾਂ ਨੂੰ ਥੋੜ੍ਹੀ ਜਿਹੀ ਮਰਿਆਦਾ 'ਚ ਬੋਲਣਾ ਚਾਹੀਦਾ ਸੀਗਾ। ਸਾਡੇ ਜਿਹੜੇ ਮਾਣਯੋਗ ਪ੍ਰਧਾਨ ਜੀ ਨੇ ਹਰ- ਗਿਆਨੀ ਹਰਪ੍ਰੀਤ ਸਿੰਘ ਜੀ, ਬਹੁਤ ਹੀ ਮਤਲਬ ਉੱਚੀ ਪਦਵੀ ਦੇ ਮਾਲਕ ਨੇ ਉਹ। ਉਹਨਾਂ ਨੇ ਇੰਨੀ ਕੁ ਵਧੀਆ ਗੱਲ ਮਤਲਬ ਕੰਮ ਕੀਤਾ, ਜਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਵਧੀਆ ਉਪਰਾਲੇ ਨੇ ਕੰਮ ਕੀਤੇ ਸੀਗੇ। ਇਹਨਾਂ ਨੇ ਉਹਨਾਂ ਨੂੰ ਜਿਹੜੀ ਗੱਲ ਕਹੀ ਆ ਬਹੁਤ ਨਿੰਦਣਯੋਗ ਆ। ਅਸੀਂ ਇਹਦੀ ਪੁਰਜੋਰ ਨਿੰਦਿਆ ਕਰਦੇ ਹਾਂ ਜਿਹਦੇ ਸ਼ਬਦ ਬੋਲੇ ਆ। ਅਸੀਂ ਇੰਨੀ ਗੱਲ ਕਹਾਂਗੇ, ਤੁਸੀਂ ਪੜ੍ਹੇ ਲਿਖੇ ਹੋ, ਗੁਰਸਿੱਖ ਹੋ, ਮਾੜੀ ਸ਼ਬਦਾਂ ਦੀ ਮਰਿਆਦਾ 'ਚ ਬੋਲ ਕੇ ਗੱਲ ਕਰ ਲਓ, ਚੰਗੀ ਗੱਲ ਆ ਬਾਈ ਜੀ। ਸਰਬਜੀਤ ਝਿੰਜਰ ਨੇ ਨਾ ਇਹ ਬਿਆਨ ਦਿੱਤੇ ਆ, ਮਤਲਬ ਇਹ ਹੋਛਾਪਣਾ ਹੈ, ਇਹ ਹੋਛਾਪਣ 'ਚ ਬਿਆਨ ਨਹੀਂ ਦੇਣੇ ਚਾਹੀਦੇ ਬਾਈ ਜੀ ਇਹਨਾਂ ਨੂੰ, ਪਰ ਸ਼ਬਦਾਂ ਦੀ ਥੋੜ੍ਹੀ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਆ। ਤੁਸੀਂ ਆਪ ਦੇਖੋ, ਤੁਸੀਂ ਆਪਣੀ ਪਾਰਟੀ 'ਚ ਦਸ ਸਾਲ ਕੰਮ ਕੀਤਾ, ਇਹਨਾਂ ਨੇ ਸਰਕਾਰ ਚਲਾਈ ਆ, ਕਿੰਨੇ ਕਿੰਨੇ ਆਪਣੇ ਤਿਜੋਰੀਆਂ ਭਰੀਆਂ ਨੇ ਬਾਈ ਜੀ ਇਹਨਾਂ ਲੋਕਾਂ ਨੇ। ਅੱਜ ਇਹ ਸਾਨੂੰ ਬੋਲ ਰਹੇ ਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਹੋਛੇਪਣ 'ਚ ਗੱਲ ਕਰਦੇ ਨੇ ਬਾਈ ਜੀ। ਅਸੀਂ ਇਹ ਚੀਜ਼ਾਂ ਜਿਹੜੇ ਬੋਲਦੇ ਨੇ, ਇਹ ਸਾਡੇ ਪ੍ਰਧਾਨ ਜੀ ਬਾਰੇ ਬੋਲਦੇ ਨੇ, ਅਸੀਂ ਇਹਦੀ ਪੁਰਜੋਰ ਨਿੰਦਿਆ ਕਰਦੇ ਹਾਂ। ਜਿਹੜੇ ਬਿਆਨ ਦੇ ਰਿਹਾ ਸੀਗਾ ਇਹ ਇਹ ਦੁਵਿਧਾਪਣ ਪੈਦਾ ਕਰ ਰਿਹਾ ਸੀ ਸਮਾਜ ਦੇ ਵਿੱਚ, ਇਹ ਮਤਲਬ ਆਪਣੀ ਸ਼ਖਸ ਨੂੰ ਉੱਚਾ ਚੱਕਣ ਲਈ, ਚਾਹੇ ਕਹਿ ਲਓ ਵੀ ਇਹ ਆਪਣੇ ਆਕਾ ਨੂੰ ਖੁਸ਼ ਕਰਨ ਦੇ ਲਈ ਕਹਿ ਰਿਹਾ ਹੈ ਵੀ ਉਹਨੂੰ ਖੁਸ਼ ਕਰ ਦੂੰਗਾ ਮੈਂ, ਉਹਦੇ ਲਈ ਤਾਂ ਹੀ ਇੰਨਾ ਕੁ ਬੋਲ ਰਿਹਾ ਹੈ।
ਵੀ ਮੈਨੂੰ ਕੋਈ ਵੱਡੇ ਹੋਰ ਅਹੁਦੇ ਮਿਲ ਜਾਣਗੇ, ਇਹੋ ਜਿਹੇ ਕੋਈ ਪ੍ਰਾਪਤੀਆਂ ਲਈ ਇਹ ਕਰ ਰਹੇ ਨੇ। ਹੋਰ ਇਹਨਾਂ ਲੋਕਾਂ ਨੇ ਕੀ ਬੋਲਣਾ ਬਾਈ ਜੀ? ਅਸੀਂ ਤਾਂ ਇਹਨਾਂ ਬਾਰੇ ਕੋਈ ਮਾੜਾ ਸ਼ਬਦ ਨਹੀਂ ਬੋਲਣਾ ਚਾਹੁੰਦੇ। ਸਮਝਾਇਆ ਗਿਆ ਵੀ ਸਾਡੇ ਮਾਪਿਆਂ ਨੂੰ ਵੀ ਕਿਸੇ ਨੂੰ ਨਿੰਦਣਾ ਨਹੀਂ ਹੈਗਾ, ਕਿਸੇ ਨੂੰ ਗਲਤ ਨਹੀਂ ਬੋਲਣਾ ਹੈਗਾ।
ਔਰ ਸ਼ਬਦਾਂ ਦੀ ਮਰਿਆਦਾ ਜ਼ਰੂਰ।
ਸਭ ਦੇ ਮਰਿਆਦਾ ਜ਼ਰੂਰ ਬੋਲੋ ਬਾਈ ਜੀ ਜਿਹੜਾ ਬੋਲਣਾ।
ਪਬਲਿਕ ਵੱਲੋਂ ਇਸ ਪੁਆਇੰਟ ਦੇ ਉੱਤੇ ਕੀ ਅ, ਤੁਸੀਂ ਮਹਿਸੂਸ ਕਰਦੇ ਹੋ ਵੀ ਪਬਲਿਕ ਦਾ ਕੀ ਕਹਿਣਾ ਹੈ?
ਬਹੁਤ ਹੀ ਇਹਦੀ ਨਿੰਦਿਆ ਕਰੀ ਆ, ਬਹੁਤ ਮਤਲਬ ਜਿਹੜਾ ਬੋਲਿਆ ਨਾ ਸ਼ਬਦ, ਹਰ ਕਿਤੇ ਵਿੱਚ ਇਹੀ ਮੈਸੇਜ ਗਿਆ ਵੀ ਜੋ ਬੋਲਿਆ ਬਹੁਤ ਗਲਤ ਬੋਲਿਆ ਹੈ, ਇਹਨਾਂ ਨੂੰ ਆਪਣੀ ਮਰਿਆਦਾ 'ਚ ਰਹਿ ਕੇ ਬੋਲਣਾ ਚਾਹੀਦਾ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਮੈਸੇਜ ਆ ਬਾਈ ਜੀ, ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗੇ ਆ, ਜਿਹੜੀ ਸਾਡੀ ਨਾ ਅਹ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਪੁਨਰ ਸੁਰਜੀਤੀ ਹੋਈ ਆ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਬੇਨਤੀ ਕਰਨ ਲੱਗੇ ਹਾਂ, ਹੱਥ ਬੰਨ੍ਹ ਕੇ ਅਸੀਂ ਮਤਲਬ ਅਸੀਂ ਯੂਥ ਨੂੰ ਵੀ ਕਹਿਣ ਲੱਗੇ ਆ, ਅਸੀਂ ਆਪਣੇ ਵੀਰ ਭਰਾਵਾਂ ਨੂੰ ਵੀ ਕਹਿਣ ਲੱਗੇ ਆ, ਸਾਡੇ ਨਾਲ ਵੱਧ ਤੋਂ ਵੱਧ ਜੁੜੋ, ਜੁੜ ਕੇ ਸਾਡਾ ਸਾਥ ਦਿਓ। ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿੰਦੇ ਆ ਬਾਈ ਜੀ। ਜਿਹੜੀ ਕੋਈ ਕਮੀ ਪੇਸ਼ੀ ਹੈਗੀ ਆ, ਇਕੱਠੇ ਰਲ ਮਿਲ ਕੇ ਆਪਾਂ ਉਹਨੂੰ ਪੂਰਾ ਕਰੀਏ ਬਾਈ ਜੀ। ਜਿਹੜੀ ਕਿਤੇ ਧੱਕੇਸ਼ਾਹੀ ਹੋ ਰਹੀ ਹੈ ਕਿਸੇ ਬੰ- ਵੀਰ ਭਾਈ ਭੈਣ ਨਾਲ, ਉਹ ਸਾਨੂੰ ਮਿਲੋ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਬਾਈ ਜੀ। ਤੇ ਅਸੀਂ ਚਟਾਨ ਵਾਂਗ ਖੜੇ ਉਹਨਾਂ ਨਾਲ ਅਸੀਂ। ਇੰਨੀ ਕੁ ਗੱਲ ਕਹਿੰਦਾ ਹੋਇਆ ਬਾਈ ਜੀ, ਮੈਂ ਮੈਂ ਸਾਡੇ ਜਥੇਦਾਰ ਜੀ ਨੇ ਤਾਰਾ ਸਿੰਘ ਜੀ ਕਢਾਣੀ ਤੋਂ, ਮੈਂ ਕਹੂੰਗਾ ਦੋ ਸ਼ਬਦ ਇਹ ਵੀ ਕਹਿ ਦੇਣਾ ਮਾੜੀ ਜੀ, ਇਹ ਵੀ ਇੱਕ ਗੱਲ ਕਰ ਲੈਣਾ ਬਾਈ ਜੀ।
ਹਾਂਜੀ ਪ੍ਰਧਾਨ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਤੁਸੀਂ ਪਾਰਟੀ ਦੇ ਵਰਕ ਦੇ ਬਾਰੇ ਚ? ਕਿਵੇਂ ਚੱਲ ਰਿਹਾ ਜੀ ਪਾਰਟੀ ਦਾ ਵਰਕ?
ਪਾਰਟੀ ਦਾ ਵਰਕ ਬਾਰੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਫਤਿਹ।
ਪਾਰਟੀ ਵਰਕ ਬਾਰੇ ਭਾਈ ਮਨਜੀਤ ਸਿੰਘ ਉੱਪਰ ਨੇ ਕਾਫੀ ਕੁਝ ਦੱਸ ਦਿੱਤਾ ਹੈ। ਬਾਕੀ ਉਸ ਤੋਂ ਬਾਅਦ ਸਾਡੀ ਜਿਹੜੀ ਪਾਰਟੀ ਹੈ ਜੋ ਪੁਨਰ ਸੁਰਜੀਤੀ ਹੋਈ ਹੈ ਅਕਾਲ ਤਖਤ ਵੱਲੋਂ, ਉਹ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ। ਸਾਨੂੰ ਪੂਰਾ ਵਿਸ਼ਵਾਸ ਹੈ ਉਹਨਾਂ 'ਤੇ ਔਰ ਪੂਰੀ ਚੜ੍ਹਦੀ ਕਲਾ ਚੱਲ ਰਹੀ ਹੈ। ਲੋਕ ਬਹੁਤ ਵੱਧ ਤੋਂ ਵੱਧ ਸਾਡੇ ਨਾਲ ਜੁੜ ਰਹੇ ਨੇ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਤੇ ਆਉਣ ਵਾਲੇ ਸਮੇਂ 'ਚ ਇਹ ਬੁਲੰਦੀਆਂ 'ਤੇ ਜਾਵੇਗੀ।
ਤੇ ਹੁਣ ਨਵੀਂ ਗੱਲ ਕਰ
ਸਰਕਾਰ
ਆ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਖਾਸ ਗੱਲਬਾਤ?
ਨਹਿਰਾਂ ਪਾਣੀਆਂ ਬਾਰੇ।
ਔਰ ਜਿਹੜੇ ਮਸਲੇ ਨੇ ਪੰਜਾਬ ਦੇ, ਸਾਨੂੰ ਛਿਆਹਠ ਤੋਂ ਲਾ ਕੇ ਵੀ ਪਾਣੀ ਦਾ ਮਸਲਾ ਉਹ ਨਹੀਂ ਕੋਈ ਹੱਲ ਹੋਇਆ, ਤੇ ਚੰਡੀਗੜ੍ਹ ਦਾ ਮਸਲਾ ਉਹ ਨਹੀਂ ਹੱਲ ਹੋਇਆ, ਤੇ ਹੋਰ ਜਿਹੜੇ ਜਿਹੜੇ ਸਮੁੱਚੇ ਮਸਲੇ ਨੇ ਨਾ, ਨਾ ਬੇਰੁਜ਼ਗਾਰੀ ਦਾ ਨਹੀਂ ਹੋਇਆ ਤੇ ਨਸ਼ਿਆਂ ਦਾ ਨਹੀਂ ਹੋਇਆ, ਕੋਈ ਮਸਲਾ ਕਿਤੇ ਹੱਲ ਨਹੀਂ ਹੋਇਆ। ਤੇ ਇਹ ਮੋਰਚੇ ਜ਼ਰੂਰ ਲਾਉਂਦੇ ਰਹੇ ਨੇ, ਬੰਦੀ ਸਿੰਘ ਦਾ ਮੋਰਚਾ ਲੱਗਿਆ, ਉਹ ਉਹ ਕੁਛ ਨਹੀਂ ਹੋਇਆ। ਇਹ ਇਹ ਸਗੋਂ ਜਾਂਦੇ ਰਹੇ ਨੇ, ਸਗੋਂ ਡਰਾਮੇ ਕਰਦੇ ਰਹੇ ਨੇ। ਤੇ ਜਦੋਂ ਕਰਨੈਲ ਸਿੰਘ ਪੰਜੋਲੀ ਬੈਠੇ ਨੇ ਜੀ, ਉਹਨਾਂ ਨੇ ਗੱਲ ਕਹੀ ਸੀ, ਅਸੀਂ ਪੰਜ ਬੰਦੇ ਗਏ ਸੀ ਮਨਮੋਹਨ ਸਿੰਘ ਕੋਲ ਕਿ ਬੰਦੀ ਸਿੰਘ ਛੱਡ ਦਿਓ। ਉਹਨਾਂ ਚਾਰ ਬੰਦੇ ਜੇ ਹੈਗੇ, ਜਿਹਦੇ ਵਿੱਚ ਰਜਿੰਦਰ ਮਹਿਤਾ ਹੈ, ਸੁਖਦੇਵ ਸਿੰਘ ਭੌਰ ਨੇ ਤੇ ਗੁਰਮੀਤ ਖਰੜਾ ਤੇ ਮੱਕੜ ਸਾਹਿਬ ਚਲੇ ਗਏ। ਤੇ ਮਨਮੋਹਨ ਸਿੰਘ ਕਹਿੰਦਾ ਵੀ ਉਹ ਤਾਂ ਪਿਓ ਪੁੱਤ ਕਹਿ ਗਏ ਨੇ ਵੀ ਇਹ ਨਹੀਂ ਛੱਡਣੇ ਹੈਗੇ।
ਪਿਓ ਪੁੱਤ ਕੌਣ ਜੀ?
ਸੁਖਬੀਰ ਸੁਖਬੀਰ ਸੁਖਬੀਰ
ਪ੍ਰਕਾਸ਼। ਅੱਛਾ
ਬਾਦਲ।
ਬਾਦਲ ਤੇ ਬੜਾ ਬਾਦਲ ਸਾਹਿਬ ਉਹ ਕਹਿੰਦੇ ਨਹੀਂ ਛੱਡਣੇ ਹੈਗੇ।
ਜੀ।
ਤੇ ਇਹ ਤਾਂ ਡਰਾਮੇ ਕਰਦੇ ਰਹੇ ਨੇ, ਮਸਲੇ ਖੜੇ ਕਰਦੇ ਰਹੇ ਨੇ। ਇਹ ਮਸਲੇ ਹੱਲ ਹੋ ਗਏ ਤਾਂ ਸਾਡੇ ਕੋਲ ਮਸਲਾ ਰਹਿਣਾ ਨਹੀਂ ਕੋਈ।
ਮਗਰ ਕੋਈ ਸਵਾਲ ਹੀ ਰਹਿਣਾ ਕੋਈ ਮਗਰ। ਇਸ ਕਰਕੇ ਇਹਨਾਂ ਨੇ ਮਸਲੇ ਉਲਝਾ ਕੇ ਰੱਖੇ ਨੇ,
ਇਹ ਵੀ ਸਿਆਸਤ ਖੇਡੀ ਆ।
ਆਪਣੀ ਬਸ ਸਿਆਸਤ ਖੇਡੀ ਹੈ, ਹੋਰਾਂ ਨੇ ਆਪਣੇ ਬਸ ਉਹਦੇ ਚੋਰੇ ਹੀ ਭਰੀਆਂ ਨੇ।
ਜਥੇਦਾਰ ਜੀ, ਬਿਲਕੁਲ ਸਹੀ ਗੱਲ ਹੈ, ਜਿਵੇਂ ਇਹਨਾਂ ਦੀ ਭਾਜਪਾ ਦੇ ਨਾਲ ਕੇਂਦਰ ਦੇ ਵਿੱਚ ਵੀ ਵਧੀਆ ਇਹਨਾਂ ਦੀ ਸਾਂਝ ਰਹੀ ਹੈ ਜੀ,
ਸਾਂਝ ਰਹੀ ਹੈ, ਪੂਰੀ ਤਰ੍ਹਾਂ ਸਾਂਝ ਰਹੀ ਹੈ, ਕੋਈ ਨਾ ਮਸਲਾ ਨਹੀਂ ਕਰਿਆ। ਬਾਅਦ ਬਾਅਦ ਬਾਦਲ ਨਾਲ ਰਹੇ ਨੇ ਤੇ ਇਹਨਾਂ ਨਾਲ ਰਹੇ ਨੇ, ਮੋਦੀ ਸਾਹਿਬ ਰਹਿ ਰਹੇ ਨੇ, ਇਹਨਾਂ ਕੋਈ ਮਸਲਾ ਨਹੀਂ ਕਰਾਇਆ ਹੈਗਾ।
ਬਹੁਤ ਵੱਡੇ ਵੱਡੇ ਮੁੱਦੇ ਇਹਨਾਂ ਵੱਲੋਂ ਹੱਲ ਕੀਤੇ ਜਾ ਸਕਦੇ।
ਇਹ ਬਹੁਤ ਬੜੀ ਇਹਨਾਂ ਦੀ ਮਾੜੀ ਸੋਚ ਹੈ। ਇਹ
ਜਥੇਦਾਰ ਜੀ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ ਜੀ, ਲੇਕਿਨ ਬਾਦਲ ਸਾਹਿਬ ਵੱਲੋਂ ਅਕਸਰ ਕਿਹਾ ਗਿਆ ਵੀ ਅਸੀਂ ਪੂਰੀ ਮੈਂ ਆਪਣਾ ਪੂਰੀ ਕੋਸ਼ਿਸ਼ ਕੀਤੀ ਹੈ ਜੀ ਅਸੀਂ ਇਹਨਾਂ ਮੁੱਦਿਆਂ ਦੇ ਉੱਪਰ।
ਨਹੀਂ ਕੋਈ ਕੋਸ਼ਿਸ਼ ਕੀਤੀ ਇਹਨਾਂ ਨੇ, ਸਭ ਡਰਾਮੇ ਕਰਦੇ ਰਹੇ ਨੇ। ਹੂੰ ਆਪਣੀ ਬਸ ਹਰਸਿਮਰਤ ਕੌਰ ਨੂੰ ਪ੍ਰਧਾਨ ਬਣਾਤਾ, ਮੰਤਰੀ ਬਣਾਤਾ, ਉਹਦੇ ਬਾਅਦ ਤਿੰਨ ਦਿਨ ਉੱਥੇ ਬੈਠੇ ਰਿਹਾ ਬਾਦਲ ਸਾਹਿਬ। ਤੇ ਜਿਹੜੇ ਜਿ- ਜਿਨ੍ਹਾਂ ਦੇ ਡਿਊਟੀ ਬਣਦੀ ਸੀ, ਜਿਨ੍ਹਾਂ ਹੱਕ ਬਣਦਾ ਸੀ, ਸੇਫ ਸਿਟੀ ਹਿੱਸਾ ਬਣਦਾ ਸੀਗਾ, ਚੰਦੂਮਾਜਰਾ ਸਾਹਿਬ ਦਾ ਬਣਦਾ ਸੀਗਾ, ਉਹਨਾਂ ਨੂੰ ਨਹੀਂ ਬਣਦਾ ਇਹਨੇ। ਤੇ ਆਪਣੀ ਬਸ ਹਰਸਿਮਰਤ ਕੌਰ ਨੂੰ ਬਣਾ ਕੇ ਤੇ ਆਪਣਾ ਮੁੜਿਆ।
ਪ੍ਰਧਾਨ ਜੀ, ਪਾਣੀਆਂ ਦੇ ਮੁੱਦੇ ਕਾਰਨ ਅਗਰ ਨੁਕਸਾਨ ਹੋਇਆ ਪੰਜਾਬ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨਾ ਨੁਕਸਾਨ ਤੁਸੀਂ ਸਮਝਦੇ ਹੋ ਪਾਣੀਆਂ ਦੇ ਮੁੱਦੇ ਕਰਕੇ ਅੱਜ ਪੰਜਾਬ ਦਾ ਹੋਇਆ ਹੈ?
ਪਾਣੀ ਦਾ ਮੁੱਦੇ ਤੇ ਬਹੁਤ ਨੁਕਸਾਨ ਹੈ ਪੰਜਾਬ ਦਾ, ਜਿਹੜਾ ਕਿ ਘਾਟਾ ਪੂਰਾ ਹੀ ਨਹੀਂ ਹੋ ਸਕਦਾ। ਪਾਣੀ ਪੰਜਾਬ ਕੋਲ ਹੈ ਕੋਈ ਨਹੀਂ। ਤੇ ਨਾਲ ਇਹਨਾਂ ਨੇ ਅਹ, ਕੋਈ ਮਸਲਾ ਹੱਲ ਨਹੀਂ ਕਰਾਇਆ ਇਹਨਾਂ ਨੇ।
ਇੱਕ ਹੋਰ ਵੀ ਤਾਂ ਦੇਖੋ ਨਾ ਪ੍ਰਧਾਨ ਜੀ, ਹੁਣ ਹੜ੍ਹ ਆਏ ਹੋਏ ਨੇ ਜੀ ਪੰਜਾਬ ਦੇ ਇੱਕ ਵੱਡੇ ਹਿੱਸੇ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੜ੍ਹਾਂ ਨੂੰ ਕੋਈ ਹੱਲ ਨਹੀਂ ਕਰ ਰਹੇ, ਸਰਕਾਰਾਂ ਦੇ ਪੱਲੇ ਹੈ ਹੀ ਨਹੀਂ ਕੁਛ, ਕੱਖ ਨਹੀਂ ਕਰ ਰਹੇ। ਇੱਕ ਡਰਾਮੇ ਕਰ ਰਹੇ ਅਸੀਂ ਆ ਕੇ ਬਸ ਫੋਟੋਆਂ ਖਿਚਾਏ ਜਾਂਦੇ ਨੇ, ਆਹ ਜਿਹੜਾ ਕਰਦਾ ਉਹ ਕਰਦਾ ਆਹ ਕਰਦਾ, ਕੱਖ ਨਹੀਂ ਕਰਦੇ।
ਪ੍ਰਧਾਨ ਜੀ, ਲੋਕ ਜਿਹੜਾ ਟੈਕਸ ਦਿੰਦੇ ਨੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਲੋਕ ਲੋਕਾਂ ਦਾ ਟੈਕਸ ਹੈ, ਲੋਕਾਂ ਦੇ ਪੈਸੇ ਨੇ, ਤੇ ਉਹ ਉਹ ਉਹਦਾ ਸਮਾਂ ਉਹਨਾਂ ਨੂੰ ਹੈਰਾਨ ਕਰਦੇ ਨੇ।
ਇਹ ਸਲਾਮ ਕਰਦੇ
ਅਗਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਜਥੇਦਾਰ ਜੀ, ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਕਰਪਸ਼ਨ ਦੇ ਉੱਤੇ ਬਹੁਤ ਹੱਦ ਤੱਕ ਅਸੀਂ ਕੰਟਰੋਲ ਪਾ ਲਿਆ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਕੋਈ ਕਰਪਸ਼ਨ ਨਹੀਂ ਕੰਟਰੋਲ ਕਰਿਆ ਇਹਨਾਂ ਨੇ। ਕਰਪਸ਼ਨ ਰੋਕਣੀ ਚੱਲਦੀ ਹੈ ਤਹਿਸੀਲਾਂ ਦੇ ਵਿੱਚ, ਥਾਣਾ ਸਭ ਕਰਪਸ਼ਨ ਰੋਕਣੀ ਚੱਲਦੀ ਹੈ, ਕੋਈ ਫਰਕ ਨਹੀਂ, ਉਹ ਤੋਂ ਵੱਧ ਚੱਲ ਰਹੀ ਹੈ।
ਜਥੇਦਾਰ ਸਾਹਿਬ, ਤੁਸੀਂ ਕਹਿੰਦੇ ਹੋ ਵੀ ਕਰਪਸ਼ਨ ਬਹੁਤ ਜ਼ਿਆਦਾ ਹੈ ਜੀ, ਖਤਮ ਨਹੀਂ ਹੋਈ ਹੈਗੀ, ਸਰਕਾਰ ਕਹਿੰਦੀ ਹੈ, ਤੇ ਤੁਸੀਂ ਕਹਿੰਦੇ ਹੋ ਵੀ ਕਰਪਸ਼ਨ ਬਹੁਤ ਜ਼ਿਆਦਾ ਹੈ, ਕੋਈ ਸਬੂਤ ਹੈਗਾ ਤੁਹਾਡੇ ਕੋਲ ਇਸ ਗੱਲ ਦਾ ਵੀ ਕਰਪਸ਼ਨ ਬਹੁਤ ਜ਼ਿਆਦਾ ਹੈ ਜੀ?
ਪੱਤਰੇ ਸਬੂਤ ਬਹੁਤ ਜ਼ਿਆਦਾ ਨੇ, ਜਿੰਨੇ ਮਰਜ਼ੀ ਸਬੂਤ ਇਕੱਠੇ ਕਰੋ ਉਨੇ ਵਧੀ ਜਾਂਦੇ ਨੇ। ਰੋਜ਼ ਅਖਬਾਰਾਂ ਭਰੀਆਂ ਪਈਆਂ ਨੇ ਸਬੂਤਾਂ ਨਾਲ ਜੀ। ਜਿੰਨੇ ਮਤਲਬ ਨਾ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ, ਹਰੇਕ ਬਸ ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ ਹੈਗਾ। ਔਰ ਜੇ ਕੋਈ ਪੈਸੇ ਨਹੀਂ ਹੁੰਦਾ ਤਾਂ ਉਹਨੂੰ ਉਹਦਾ ਕੰਮ ਨਹੀਂ ਕਰਦੇ ਹੈਗੇ।
ਧੱਕਾ ਮਾਰਿਆ।
ਤੇ ਉਸ ਤੋਂ ਵੱਡੇ ਸਬੂਤ ਹੋਰ ਨੇ, ਵਿਜੇ ਸਿੰਗਲਾ ਫੜਿਆ ਗਿਆ ਤੇ ਰਮਨ ਅਰੋੜਾ ਫੜਿਆ ਗਿਆ,
ਨਵੇਂ ਸਬੂਤ ਹੈ।
ਐਮਐਲਏ ਸੀ।
ਐਮਐਲਏ ਮੌਜੂਦਾ ਜਲੰਧਰ ਤੋਂ
ਐਮਐਲਏ ਸੀਗੇ ਉਹ। ਤੇ ਉਦੋਂ ਵੱਡੇ ਸਬੂਤ ਕੀ ਹੋ ਸਕਦੇ ਨੇ?
ਇਹਨਾਂ ਨੇ ਮੰਤਰੀ ਫੜੇ ਗਏ।
ਜਿਹੜੇ ਮੰਤਰੀ ਫੜੇ ਗਏ, ਫਿਰ ਉਦੋਂ ਵੱਡੇ ਕੀ ਸਬੂਤ ਹੋ ਜਾਂਦੇ ਨੇ?
ਪ੍ਰਧਾਨ ਜੀ, ਅਗਰ ਜਿਹੜੇ ਤੁਸੀਂ ਸਬੂਤ ਦੱਸ ਰਹੇ ਹੋ ਵੀ ਇਹ ਸਬੂਤ ਸੱਚ ਨੇ, ਫਿਰ ਸਰਕਾਰ ਕਿਉਂ ਨਹੀਂ ਮੰਨਦੀ ਜੀ ਇਹਨਾਂ ਸਬੂਤਾਂ ਨੂੰ?
ਪੱਤਰਕਾਰ ਜੀ, ਇਹ ਸਰਕਾਰ ਮੰਨਣ ਵਾਲੀ ਹੈ ਹੀ ਨਹੀਂ। ਇਹਨਾਂ ਤੋਂ ਕੰਮ ਹੈ ਜਿਵੇਂ ਕੰਧ ਤੇ ਲਿਖਿਆ ਹੈ, ਪੜ੍ਹਿਆ ਲੋਕਾਂ ਨੇ ਵੀ ਇਹ ਮੰਨ ਮੰਨਣ ਵਾਲੇ ਹੈ ਨਹੀਂ, ਮੈਂ ਨਾ ਮਾਨੂ, ਮੈਂ ਨਾ ਮਾਨੂ। ਇਹਨਾਂ ਦਾ ਇੱਕ ਹੋਰ ਫਰਕ, ਮੈਂ ਨਹੀਂ ਮੰਨੂ। ਜੋ ਸੱਚ ਬੋਲਦਾ ਉਹਨਾਂ ਕਹਿੰਦੇ ਨੇ ਵੀ ਪਰੇ ਕੱਢੋ ਇਹਨੂੰ, ਕੋਈ ਨੇੜੇ ਲੱਗਣ ਦੇ ਕਿਸੇ ਨੂੰ ਇਹ। ਤੇ ਦੂਜਾ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਸਾਡੇ ਨਾਲ ਜੁੜੋ, ਅਕਾਲੀ ਦਲ ਜਿਹੜੀ ਪੁਲਿਸ ਸ੍ਰਿਸ਼ਟੀ ਹੋਈ ਹੈ ਅਕਾਲੀ ਦਲ ਦੀ, ਉਹਦੇ ਨਾਲ ਜੁੜੋ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਰੇ ਹਲਕੇ ਨੂੰ ਬੇਨਤੀ ਕਰਦੇ ਹਾਂ, ਪੈਲ ਹਲਕੇ ਨੂੰ ਵੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਕੰਮ ਕਰੀਏ ਤੇ ਆਉਣ ਵਾਲੇ ਸਮੇਂ 'ਚ ਆਪਾਂ ਸਰਕਾਰ ਨਵੀਂ ਬਣਾਈਏ ਤੇ ਲੋਕਾਂ ਨੂੰ ਜਿੰਨੇ ਮਸਲੇ ਲੋਕਾਂ ਦੇ, ਪਿੰਡਾਂ ਦੇ, ਸ਼ਹਿਰਾਂ ਦੇ ਮਸਲੇ ਕ੍ਰਮਵਾਰ ਹੱਲ ਕਰਾਈ ਜਾਈਏ।
ਅਹ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ
ਤੇ ਪੱਤਰਕਾਰ ਜੀ, ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ।